ਤਰਨਤਾਰਨ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਲਗਾਤਾਰ ਸਿਆਸੀ ਅਖਾੜਾ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਆਮ ਆਦਮੀ ਪਾਰਟੀ ਆਪਣੀ ਲੀਡਰਸ਼ਿਪ ਹੈ ਜਿਹੜੀ ਕਿ ਲਗਾਤਾਰ ਹਰਮੀਤ ਸਿੰਘ ਸੰਧੂ ਦੇ ਹੱਕ 'ਚ ਤਰਨਤਾਰਨ ਦੇ ਵਿੱਚ ਪੱਕੇ ਡੇਰੇ ਲਗਾਈ ਬੈਠੀ ਹੈ ਤੇ ਜਿਸ ਤੋਂ ਬਾਅਦ ਉੱਥੇ ਹੀ ਦੇਖਣਾ ਹੋਵੇਗਾ ਕਿ ਕੌਣ ਐਮਐਲਏ ਬਣਦਾ ਹੈ, ਕਿਸ ਦੀ ਜਿੱਤ ਹੁੰਦੀ ਹੈ ਤੇ ਕਿਹੜਾ ਹਾਰਦਾ ਹੈ। ਤੇ ਦੂਜੇ ਪਾਸੇ ਉੱਥੇ ਹੀ ਇਸ ਸਿਆਸੀ ਅਖਾੜੇ ਦੇ ਵਿੱਚ ਹਰਮੀਤ ਸਿੰਘ ਸੰਧੂ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਵਿਰੋਧੀ ਧਿਰ ਤੱਕ ਲਲਕਾਰੇ ਜਾ ਰਹੇ ਨੇ। ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਰੋਡ ਸ਼ੋਅ ਕੱਢਿਆ ਤੇ ਉੱਥੇ ਹੀ ਰੋਡ ਸ਼ੋਅ ਦੇ ਦੌਰਾਨ ਬਾਦਲਾਂ ਦੇ ਉੱਤੇ, ਯਾਨੀ ਕਿ ਅਕਾਲੀ ਦਲ ਤੇ ਵਿਰੋਧੀ ਧਿਰ ਦੇ ਉੱਤੇ ਪਲਟਵਾਰ ਵੀ ਕੀਤਾ। ਹਰਮੀਤ ਸਿੰਘ ਸੰਧੂ ਨੇ ਤਰਨਤਾਰਨ ਦੇ ਇਲਾਕਾ ਵਾਸੀਆਂ ਨੂੰ ਖਾਸ ਤੌਰ ਤੇ ਅਪੀਲ ਵੀ ਕੀਤੀ ਹੈ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਬਹੁਤ ਹੀ ਸਤਿਕਾਰਯੋਗ ਇਸ ਪਿੰਡ ਦੇ ਮੇਰੇ ਮੌਜ਼ਿਜ਼, ਸਾਡੀਆਂ ਮਾਵਾਂ, ਸਾਡੀਆਂ ਬੱਚੀਆਂ, ਇਸ ਪਿੰਡ ਦੇ ਸਮੁੱਚੇ ਨਗਰ ਦੇ ਸਾਰੇ ਦਾ ਦਿਲੋਂ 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 ਧੰਨਵਾਦ ਕਿ ਤੁਸੀਂ ਹਮੇਸ਼ਾ ਹੀ ਬੜਾ ਵੱਡਾ ਮਾਣ ਰੱਖਿਆ ਔਰ ਹਮੇਸ਼ਾ ਹੀ ਗੋਲ ਗੋਹੜਵਾਲ ਤੋਂ ਚੜ੍ਹਦੀ ਕਲਾ ਰਹੀ ਆ, ਤੁਹਾਡੀ ਚੜ੍ਹਦੀ ਕਲਾ ਰਹੀ ਆ। ਔਰ ਅੱਜ ਚੇਚੇ ਤੌਰ ਤੇ ਪਹੁੰਚੇ ਨੇ ਤੁਹਾਡੇ ਕੋਲ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ ਸਾਹਿਬ ਭਗਵੰਤ ਸਿੰਘ ਜੀ ਮਾਨ, ਉਹਨਾਂ ਨਾਲ ਪੰਜਾਬ ਦੇ ਇੰਚਾਰਜ ਬੜੇ ਸਤਿਕਾਰਯੋਗ ਮਨੀਸ਼ ਸਿਸੋਦੀਆ ਜੀ। ਔਰ ਵੀਰੋ, ਆਪਾਂ ਸਾਰਿਆਂ ਨੂੰ ਪਤਾ ਹੀ ਆ ਕਿ ਤਿੰਨ ਨੰਬਰ ਤੇ ਆਪਣਾ ਬਟਨ ਆ ਤੇ ਝਾੜੂ ਦਾ ਨਿਸ਼ਾਨ ਆ। ਤਕੜੇ ਹੋ ਕੇ ਆਪਣੇ ਇਲਾਕੇ ਦੀ, ਆਪਣੇ ਪਿੰਡਾਂ ਦੀ, ਇਸ ਤਰਨਤਾਰਨ ਪਾਵਨ ਤੇ ਪਵਿੱਤਰ ਧਰਤੀ ਲਈ ਆਪਾਂ ਇਹ ਕਾਮਯਾਬੀ ਰੱਖਣੀ ਆ। ਤੁਹਾਡਾ ਬਹੁਤ ਬਹੁਤ ਕੋਟਨ ਕੋਟ ਤੁਹਾਡਾ ਧੰਨਵਾਦ, ਸਮੁੱਚੇ ਗੋਹੜਵੜ ਨਗਰ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਬਹੁਤ ਹੀ ਸਤਿਕਾਰਯੋਗ ਇਸ ਪਿੰਡ ਦੇ ਮੇਰੇ ਮੌਜ਼ਿਜ਼, ਸਾਡੀਆਂ ਮਾਵਾਂ, ਸਾਡੀਆਂ ਬੱਚੀਆਂ, ਇਸ ਪਿੰਡ ਦੇ ਸਮੁੱਚੇ ਨਗਰ ਦੇ ਸਾਰੇ ਦਾ ਦਿਲੋਂ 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 ਧੰਨਵਾਦ ਕਿ ਤੁਸੀਂ ਹਮੇਸ਼ਾ ਹੀ ਬੜਾ ਵੱਡਾ ਮਾਣ ਰੱਖਿਆ ਔਰ ਹਮੇਸ਼ਾ ਹੀ ਗੋਲ ਗੋਹੜਵਾਲ ਤੋਂ ਚੜ੍ਹਦੀ ਕਲਾ ਰਹੀ ਆ, ਤੁਹਾਡੀ ਚੜ੍ਹਦੀ ਕਲਾ ਰਹੀ ਆ। ਔਰ ਅੱਜ ਚੇਚੇ ਤੌਰ ਤੇ ਪਹੁੰਚੇ ਨੇ ਤੁਹਾਡੇ ਕੋਲ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ ਸਾਹਿਬ ਭਗਵੰਤ ਸਿੰਘ ਜੀ ਮਾਨ, ਉਹਨਾਂ ਨਾਲ ਪੰਜਾਬ ਦੇ ਇੰਚਾਰਜ ਬੜੇ ਸਤਿਕਾਰਯੋਗ ਮਨੀਸ਼ ਸਿਸੋਦੀਆ ਜੀ। ਔਰ ਵੀਰੋ, ਆਪਾਂ ਸਾਰਿਆਂ ਨੂੰ ਪਤਾ ਹੀ ਆ ਕਿ ਤਿੰਨ ਨੰਬਰ ਤੇ ਆਪਣਾ ਬਟਨ ਆ ਤੇ ਝਾੜੂ ਦਾ ਨਿਸ਼ਾਨ ਆ। ਤਕੜੇ ਹੋ ਕੇ ਆਪਣੇ ਇਲਾਕੇ ਦੀ, ਆਪਣੇ ਪਿੰਡਾਂ ਦੀ, ਇਸ ਤਰਨਤਾਰਨ ਪਾਵਨ ਤੇ ਪਵਿੱਤਰ ਧਰਤੀ ਲਈ ਆਪਾਂ ਇਹ ਕਾਮਯਾਬੀ ਰੱਖਣੀ ਆ। ਤੁਹਾਡਾ ਬਹੁਤ ਬਹੁਤ ਕੋਟਨ ਕੋਟ ਤੁਹਾਡਾ ਧੰਨਵਾਦ। ਸਮੁੱਚੇ ਗੋਲਵੜ ਨਗਰ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।